ਜੀ ਅੱਜ ਅੰਬਾਂ ਦੇ ਬੂਟਿਆਂ ਦੀ ਛਾਂ ਦੇਖਦੇ ਪਏ ਹਾਂ। ਅੰਬਾਂ ਦੀ ਬਹਾਰ ਹੈ, ਅੰਬੀਆਂ ਲੱਗੀਆਂ ਝੜਦੀਆਂ ਪਈਆਂ ਜਾਂ ਥੱਲੇ ਡਿੱਗੀਆਂ, ਉਹ ਉਠਾ ਰਹੇ ਆ ਤੇ ਉਹ ਕਿਸੇ ਮੌਕੇ ਨਾਲ ਕੰਮ ਆ ਜਾਂਦਾ। ਤੇ ਇਹ ਅੰਬਾਂ ਦਾ ਨਾਲ ਨਾਲ ਅੰਬਾਂ ਦੇ ਹੋਰ ਵੀ ਗੱਲ ਕਰਾਂਗੇ। ਆ ਕੇਲੇ ਜਿੱਦਾਂ ਪੰਜਾਬ ਦੇ ਵਿੱਚ ਬਹੁਤ ਵੱਡੀ ਫਸਲ ਹੋ ਸਕਦੀ ਹੈ ਜੇ ਇਹਨਾਂ ਨੂੰ ਸੰਭਾਲ ਕੇ ਰੱਖਿਆ। ਆਹ ਪਿੰਡ ਢੋਕਾ, ਜਥੇਦਾਰ ਬਹਾਦਰ ਸਿੰਘ ਜੀ ਜਿਹਨਾਂ ਨੂੰ ਉਹਨਾਂ ਦਾ ਇਹ ਘਰ ਆ, ਪਰਿਵਾਰ ਜਿਹੜਾ ਉਹ ਬਾਹਰ ਰਹਿੰਦਾ ਰਿਹਾ। ਕਿਹੜੇ ਕਿਹੜੇ ਕੇਲੇ ਆ, ਕੇਲਿਆਂ ਦਾ ਬਾਗ ਆ ਤੇ ਇਹਨਾਂ ਨੂੰ ਆਪਣੇ ਸਮੇਂ ਦੇ ਨਾਲ ਕੇਲੇ ਲੱਗੇ ਵੀ ਆ, ਉਹ ਕੇਲੇ ਪੱਕਣਗੇ। ਤੇ ਇਸ ਤਰ੍ਹਾਂ ਕਰਕੇ ਕੇਲਾ ਜਿਹੜਾ ਕਾਫੀ ਉੱਚਾ ਹੋ ਜਾਂਦਾ ਤੇ ਜੇ ਇਹਨਾਂ ਦੀ ਖੇਤੀ ਕਰ ਲਈ ਜਾਵੇ ਤੇ ਕਾਫੀ ਫਾਇਦਾ ਜਿਹੜਾ ਉਹ ਮਿਲ ਸਕਦਾ। ਦੇਖੋ ਕਿਸ ਤਰ੍ਹਾਂ ਲੱਗੇ ਆ ਤੇ ਕਿੰਨਾ ਫਲ ਆ ਉਹਨਾਂ ਦਾ। ਇਹ ਹੈ ਘਰ ਜਥੇਦਾਰ ਬਹਾਦਰ ਸਿੰਘ ਜੀ ਡੇਹਰੀਵਾਲ, ਉਹਨਾਂ ਦਾ ਇਹ ਉਹਨਾਂ ਦਾ ਪਰਿਵਾਰ ਜਿਹੜਾ ਵਾ ਉਹ ਇਸ ਵਕਤ ਜਮਸ਼ੇਦਪੁਰ ਵਿੱਚ ਰਹਿ ਰਿਹਾ ਤੇ ਉੱਥੇ ਦਾ ਕਾਰੋਬਾਰ ਚੱਲ ਰਿਹਾ ਤੇ ਇੱਥੇ ਜਿਹੜਾ ਖੇਤੀ ਆਮ ਜਿਹੜੀ ਉਹ ਠੇਕੇ 'ਤੇ ਜ਼ਮੀਨ ਦਿੱਤੀ ਜਾਂਦੀ ਆ। ਤੇ ਇਹਦੇ ਵਿੱਚ ਘਰ ਦੇ ਵਿੱਚ ਕਹਿੰਦੇ ਜੇ ਵਸੋਂ ਹੋਵੇ ਤਾਂ ਘਰ ਦੀ ਸਾਂਭ ਤੇ ਸੰਭਾਲ ਰਹਿੰਦੀ ਹੈ। ਇਸ ਤਰ੍ਹਾਂ ਕਰਕੇ ਕਿੱਡੇ ਵਧੀਆ ਅਮਰੂਦਾਂ ਦੇ ਬੂਟੇ, ਅੰਬਾਂ ਦੇ ਬੂਟੇ, ਫਲਦਾਰ ਬੂਟੇ ਲਾਏ ਤੇ ਇਹਨਾਂ ਦਾ ਫਲ ਕਾਫੀ ਚੱਲਦਾ ਸੀ। ਇਹਦੇ ਨਾਲ ਨਾਲ ਹੋਰ ਅੱਗੇ ਵੀ ਕੋਈ ਵੀ ਗੱਲਬਾਤ ਕਰਾਂਗੇ ਅੱਗੇ।